ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ। ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ ਸੀਆਈਐਸਐਫ ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਏਟ ਦੇ ਵਿੱਚ ਸੈਕਟਰੀਏਟ ਦੇ ਵਿੱਚ ਸੀਆਈਐਸਐਫ ਦੀ ਸਿਕਿਉਰਿਟੀ ਕਿਉਂ ਹੈ?
ਜੀ।
ਸਰ, ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਹੈ, ਚੰਡੀਗੜ੍ਹ ਦੀ ਜੁਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ, ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ।
ਜੀ ਹਾਂਜੀ,
ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ। ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਤੇ ਬਾਜਵਾ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ-
ਬਾਜਵਾ ਸਾਹਿਬ, ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ, ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ ਇਹ?